ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਨੱਤਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਜੀ ਰੇਤਾ ਮਾਰਦਾ, ਜਿਵੇਂ ਤੁਸੀਂ ਆਪੇ ਦੇਖ ਸਕਦੇ ਹੋ। ਤੇ ਪਾ ਕੇ ਕੈਮਰਾ ਕਰਦੇ ਚੈੱਕ ਤੇ ਦੇਖਦੇ ਹਾਂ ਕੀ ਪ੍ਰੋਬਲਮ ਆ ਆਪਣੇ ਬੋਰ ਦੇ ਵਿੱਚ।
ਬਾਈ, ਕੀ ਨਾਮ ਹੈ ਤੇਰਾ? ਠੀਕ ਆ।
40 ਕੁ ਫੁੱਟ ਫਸ ਗਈ ਆ, ਦੋ ਟੁੱਟੇ ਇਹਨਾਂ ਦੇ।
ਸਬਸਕ੍ਰਾਈਬ ਨਹੀਂ ਕਰਦੇ ਹੁਣ ਆਪਾਂ ਬੰਦੇ।
ਕਿਵੇਂ ਜੀ?
ਸਬਸਕ੍ਰਾਈਬ ਆਪਾਂ ਕਰੀ ਨਹੀਂ ਕਿਸੇ ਦਾ।
ਹੂੰ।
ਉਹਦੇ ਵਾਲੀ ਪਾ ਸਾਲੀ ਹਿਮਾਚਲ ਵਾਲੀ।
ਅੱਛਾ।
ਮੈਂ ਕਰੀ ਬੋਲ ਕੇ ਆਪ ਹੀ ਬੋਲਤੀ।
ਵਧੀਆ।
ਕੱਲ ਕਿੰਨੇ ਵਜੇ ਕੱਢੀ ਮੋਟਰ ਬਈ?
ਹੈਂ ਬਾਈ?
ਕੱਲ ਕਿੰਨੇ ਵਜੇ ਕੱਢੀ ਮੋਟਰ?
ਕੱਲ 2 ਕੁ ਦਾ ਟਾਈਮ ਤੇ। ਹੋਰ ਪਹਿਲਾਂ ਮੈਂ ਨੰਬਰ ਹੀ ਲਈ ਗਿਆ, ਇੱਕ ਨੂੰ ਪੁੱਛਿਆ ਕਿੱਥੇ ਦਾ ਸੀ, ਉਹ ਹਾਸਮਪੁਰ ਦਾ।
ਅੱਛਾ ਜੀ।
ਕਹਿੰਦਾ ਅਨਮੋਲ ਦਾ ਮਿਸਤਰੀ ਆ, ਕਹਿੰਦਾ ਉਹ ਕੱਢੂ, ਕਹਿੰਦਾ ਉਹ ਪੈਂਚਰ ਪੂੰਚਰ ਵੀ ਲਾ ਦਿੰਦਾ। ਫਿਰ ਵੀਰਾ ਕਹਿੰਦਾ ਉਹ ਤਾਂ ਜੱਗਾ, ਫਿਰ ਉਹਨੇ ਜੱਗੇ ਨੂੰ ਫੋਨ ਕਰ ਲਿਆ। ਫਿਰ ਮੈਂ ਹੱਥ ਨੇ ਉਹੀ
ਵੀਰੇ ਦੇ ਲਾ ਕੇ ਤਾਂ ਆਇਆ, ਫੌਜੀ ਦੇ ਬੋਰ ਲਾ ਕੇ, ਪੈਂਚਰ ਲਾ ਕੇ ਜੀ ਚੱਲਦਾ ਹੈ ਇੱਥੇ ਉਹਦੇ ਪਿੰਡ ਹੀ ਨੱਤਾ।
ਪਤਾ ਨਹੀਂ ਫਿਰ ਉਹ ਭੁੱਲ ਭੁੱਲ ਨਾ ਗਿਆ ਉਹ।
ਕਿੰਨਾ ਹੋ ਗਿਆ ਬਾਈ?
ਫਿਰ ਮੈਂ YouTube ਜੀ ਤੇ ਦੇਖਿਆ, ਮੈਂ ਕਿਹਾ ਆਹ ਤਾਂ ਨਮੋਲ ਦੀ ਨੇ ਬਾਈ, ਉਹੀ ਹੋਣੇ। ਮੈਂ ਕਿਹਾ ਲਾ ਇਹਨਾਂ ਨੂੰ ਫੋਨ। ਫਿਰ ਮੈਂ ਉਹਦੀ ਲਾਇਆ।
ਹਾਂ ਮਾਮੇ, ਕੀ ਗੱਲ ਹੋ ਗਈ? ਹੋ ਗਈ ਗੱਲ ਉਹਨਾਂ ਨਾਲ?
ਉਹਨਾਂ ਨਾਲ ਤਾਂ ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕਹਿੰਦੇ ਬੰਦਾ ਹੋਰ ਪੁੱਛ ਲਿਆ।
ਚੱਲ ਠੀਕ ਹੈ, ਚੰਗਾ। ਮੈਂ ਤੈਨੂੰ ਦੱਸਦਾ ਮੈਂ, ਕੋਈ ਨਾ। ਚੱਲ ਬਾਈ, ਜਾਣ ਦੇ।
ਲੋ ਬਾਈ, ਚਾਹ ਪੀ ਲਓ।
ਪੀਨੇ ਬਾਈ, ਬਸ ਕੋਈ ਨਾ। ਜਾਣ ਦੇ। ਕਿੰਨਾ ਹੋ ਗਿਆ ਤੀ ਪਾਣੀ ਲੈਵਲ?
ਧੰਨਵਾਦ ਜੀ। ਆ ਪਾਣੀ ਬਾਈ ਨੂੰ ਦੇ ਦੇ।
ਹੈਂ?
ਆ ਵੀ ਰੱਖ ਲੈ। ਰੱਖ ਲਓ ਜੀ, ਰੱਖ ਲਓ, ਕੋਈ ਨਾ।
ਪਾਈਪਲਾਈਨ ਆਪਣੇ ਦਬੂ ਇੱਧਰ। ਹਾਂ ਹਾਂ।
ਚੱਲ ਜਾਣ ਦੇ, ਮਾੜਾ ਤਾਂ ਚੱਕ ਕੇ ਛੱਡੀਂ, ਤਾਂ ਚੱਕ ਕੇ ਛੱਡੀਂ ਮਾੜਾ ਜਿਹਾ। ਬਸ ਠੀਕ ਆ, ਜਾਣ ਦੇ। ਹੌਲੀ ਚੱਲੀਂ, ਹੌਲੀ। ਉੱਪਰ ਕਰੀਂ। ਕਿੰਨਾ ਹੋ ਗਿਆ ਉਰੇ? ਥੱਲੇ ਕਰ ਮਾੜਾ ਜਿਹਾ। ਬਸ, ਆਈਂ ਬਾਈ ਉਰੇ ਮਾੜਾ ਜਿਹਾ। ਖੜਾ ਲੈ, ਖੜਾ ਲੈ। ਥੋੜਾ ਜਿਹਾ ਉੱਪਰ ਕਰ। ਇੱਧਰ ਦੀ ਆਇਆ ਬਾਈ।
ਤਾਂ ਚੱਕ ਲੈ ਇੰਨਾ ਕੁ।
ਥੋੜਾ ਜਿਹਾ। ਆ ਜਾ ਬਾਈ। ਟੁੱਟਿਆ ਹੋਇਆ ਪੈਪ ਇਹ। ਜਾਂ ਤਾਂ ਮੋਟਰ ਨਾਲ ਤਾਂ ਆ ਗਿਆ ਪੈਪ ਇਹ।
ਠੀਕ ਆ ਬਾਈ।
ਜਾਂ ਟੁੱਟ ਕੇ ਅੰਦਰ ਆ ਗਿਆ ਪੈਪ ਇਹ।
ਇਹਦਾ ਹੁਣ ਪੈਂਚਰ
ਹਾਂ, ਪੈਂਚਰ ਦੇਖਾਂ। ਕਿੰਨਾ ਹੋ ਗਿਆ ਬਾਈ ਇਹ? 141।
ਆਪਾਂ ਨੂੰ ਨਹੀਂ ਪਤਾ ਲੱਗਦਾ।
ਨਾ ਤੀ ਗਈ ਸਾਹਮਣੇ ਮੜਾ ਤਾਂ ਕਰੀਂ।
ਉਹ ਤੀ।
ਆ ਤੀ ਗਈ। ਉੱਪਰ ਕਰੀਂ ਮਾੜਾ ਜਿਹਾ। ਆ ਤੀ ਗਈ। ਪੈਪ ਟੁੱਟ ਕੇ ਅੱਡ ਆ ਰਹੀ ਇਹ।
ਟੁੱਟਿਆ ਨਾ ਵੀਰੇ?
ਹਾਂ, ਟੁੱਟਿਆ ਜੀ। ਚੱਲ ਜਾਣ ਦੇ ਬਾਈ। ਜਾਂ ਥੱਲੋਂ ਪੈਂਚਰ ਤਾਂ ਚੜ੍ਹਾਈ, ਦੇਖਦੇ ਹਾਂ ਕਿੱਥੇ ਤੱਕ ਕੀ ਗੱਲਬਾਤ ਹੈ। ਇੱਕ ਪਾਸੇ ਨਾਲ।
ਇਹ ਬੋਰ ਟੁੱਟਣ ਦਾ ਕਾਰਨ ਕੀ ਹੈ ਵੀਰੇ?
ਪਾਣੀ।
ਉਹ ਪਾਣੀ ਨੇ ਧੱਕਦਾ ਪੈਣ ਦਾ ਯਾਰ, ਪਰ ਤੋਂ ਉਦੋਂ ਹਫ਼ਤੇ ਦਾ ਪਾਣੀ ਛੱਡੀ ਰੱਖਿਆ।
ਥੱਲੇ ਚਲਾ ਗਿਆ ਪੈਪ।
ਉਹ ਢਿੱਗ ਡਿੱਗ ਪਈ ਹੋਊ।
ਹਾਂ।
ਮਿੱਟੀ ਛੱਡਦੀ ਆ।
ਹੌਲੀ ਹੌਲੀ ਉੱਪਰ ਕਰੀਂ। ਬਸ, ਥੱਲੇ ਕਰ, ਕਿੰਨਾ ਹੋ ਗਿਆ ਉਰੇ? ਥੱਲੇ ਕਰੀਂ ਮਾੜਾ ਜਿਹਾ। 100। ਚਲੋ ਜੀ। ਉੱਪਰ ਕਰੀਂ ਮਾੜਾ ਜਿਹਾ।
ਆ ਗਿਆ ਨਾ।
ਥੱਲੇ ਜਾਣ ਦੇ ਸਾਕਟ ਆ ਜੀ। ਇਹ ਸਾਕਟ ਚਾਰੇ ਪਾਸੇ ਨੇ ਜੀ, ਉੱਥੇ ਚਾਰੇ ਪਾਸੇ ਨੇ, ਉਹ ਟੁੱਟੇ ਦੀ ਕੱਲੀ ਸਾਹਮਣੇ ਉਹ ਸੀਗੀ। ਇਹ ਚਾਰੇ ਪਾਸੇ ਆ। ਜਾਣ ਦੇ। ਕਿੰਨਾ ਹੋ ਗਿਆ? ਥੱਲੇ ਨਾ ਕਰੀਂ। ਕਿੰਨਾ ਵਿਹਲਾ ਬਣਿਆ ਤੀ ਬਾਈ ਤੁਸੀਂ? 160?
ਹਾਂ ਬਾਈ, ਡਰਾਈਵਰੀ 20 ਕੁ ਫੁੱਟ ਔਖੀ ਨਿਕਲੀ ਆ। 190 ਡਰਾਈਵਰੀ ਦੀ।
ਦੋ ਦੋ ਟੋਟੇ ਔਖੇ ਲਿਕੜੇ ਨੇ, ਮੈਂ ਫੇਰ ਲਿਕੜੀ ਗਈ ਆ।
20 ਫੁੱਟ ਹੋ ਗਈ।
ਹਾਂ, 20 ਫੁੱਟ ਹੋ ਗਈ।
157 ਤੱਕ ਹੀ ਆ ਸਾਰਾ ਬੋਰ ਇਹ।
ਠੀਕ ਆ ਬਾਈ। ਇੰਨਾ ਵਿਹਲਾ ਬਾਈ?
ਹਾਂ ਜੀ।
ਠੀਕ।
ਬਾਕੀ ਫਿਰ ਰੇਤਾ ਆ ਗਿਆ ਵੀਰੇ?
ਹਾਂ, ਰੇਤਾ ਜੀ। ਹੁਣ 141 ਤੋਂ ਲੈ ਕੇ 151 ਤੱਕ ਤਾਂ 10 ਫੁੱਟ ਤਾਂ ਇਹ ਟੁੱਟਿਆ ਹੋਇਆ ਜੀ।
ਠੀਕ ਆ ਬਾਈ।
ਤੇ ਇਹ ਟੁੱਟਿਆ ਹੋਇਆ, ਬਾਕੀ 157 ਤੋਂ ਵੀ ਟੁੱਟਿਆ ਹੋਇਆ ਬੋਰ ਇਹ।
ਉਦੋਂ ਕਿੰਨਾ ਕੁ ਬਾਈ?
ਉਹਦੇ ਥੱਲੇ ਆਪਾਂ ਕੁਛ ਨਹੀਂ ਕਹਿ ਸਕਦੇ, ਕਿਉਂਕਿ ਇੱਕ ਤਾਂ ਆਪਾਂ ਨੂੰ ਕਨਫਰਮ ਹੀ ਹੈ। ਹੁਣ ਆਪਾਂ ਐਂ ਕਰ ਸਕਦੇ ਇਹ ਚ, ਦੇਖ, ਬਾਕੀ ਤਾਂ ਤੈਨੂੰ ਪਤਾ ਹੀ ਹੈ ਬੋਰ ਦਾ ਨਫਾ ਨੁਕਸਾਨ ਤੇ ਜਿਹੜਾ ਕੁਝ ਹੋਣਾ ਤੇ ਉਹ ਤਾਂ ਹੋ ਹੀ ਚੁੱਕਿਆ। ਆਪਾਂ ਇਹਨੂੰ ਵਿਹਲਾ ਕਰਾਂਗੇ ਬੋਕੀਆਂ ਲਾ ਕੇ।
ਠੀਕ ਆ ਬਾਈ।
ਕਿੰਨਾ ਬੋਰ ਹੈ ਆਪਣਾ?
ਇਹ 375 ਆ ਸ਼ਾਇਦ।
370 ਹੈ। ਜੇ ਤਾਂ ਬੋਰ ਵਿਹਲਾ ਹੋ ਗਿਆ ਇਹ ਸਾਰਾ, ਫੇਰ ਤਾਂ ਆਪਾਂ ਕੰਮ ਕਰਾਂਗੇ ਇਹਦਾ।
ਠੀਕ ਆ ਬਾਈ।
ਉਹਦਾ ਫਾਇਦਾ ਨਹੀਂ ਹੈਗਾ ਜੇ ਹੁਣ।
ਸੋ ਲਓ ਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕੱਢਦੇ ਕੈਮਰਾ ਬਾਹਰ ਤੇ ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਮਿਸਤਰੀ ਨਾਲ ਗੱਲ ਤੇ ਪੁੱਛਾਂਗੇ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ ਜੀ, ਕੀ ਹੱਲ ਹੋਊਗਾ ਆਪਣੇ ਬੋਰ ਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੇ ਦੀ ਅਸੀਂ ਆਪਣੇ ਇਹ ਨੱਤਾ।
ਹਾਂਜੀ।
ਤੇ ਇੱਥੇ ਆਪਾਂ ਨੇ ਬੋਰ ਚੈੱਕ ਕਰ ਲਿਆ। ਪਿਛਲੇ ਦਿਨਾਂ ਇਹਨਾਂ ਨੇ ਬਾਈਆਂ ਨੇ ਬੋਰ 'ਚ ਪਾਣੀ ਛੱਡਤਾ ਸੀਗਾ। ਪਾਣੀ ਛੱਡਣ ਕਾਰਨ ਇਹ ਬੋਰ ਟੁੱਟ ਗਿਆ ਸੀਗਾ, ਮੰਨ ਲਓ ਰੇਤਾ ਮਾਰਨ ਲੱਗ ਗਈ ਤੀ ਮੋਟਰ। ਤੇ ਉਹ ਤੋਂ ਬਾਅਦ ਬਾਈਆਂ ਨੇ ਆਪਣੇ ਨੂੰ ਬੁਲਾ ਲਿਆ ਤੇ ਆਪਾਂ ਨੇ ਬੋਰ ਚੈੱਕ ਕਰ ਲਿਆ। ਤੇ ਬੋਰ ਚੈੱਕ ਕਰਨ ਤੋਂ ਬਾਅਦ 141 ਤੋਂ ਲੈ ਕੇ 151 ਤੱਕ ਪਾਈਪ ਟੁੱਟਿਆ ਹੋਇਆ ਹੈਗਾ ਤੇ ਬਾਕੀ 157 ਤੱਕ ਬੋਰ ਭਰਿਆ ਹੋਇਆ ਹੈਗਾ। ਬਾਕੀ ਬਾਈਆਂ ਨੂੰ ਦੱਸਤਾ, ਆਪਾਂ ਮਸ਼ੀਨ ਲਾ ਕੇ ਇਹਨੂੰ ਬੋਰ ਨੂੰ ਵਿਹਲਾ ਕਰਾਂਗੇ। ਵਿਹਲਾ ਕਰਕੇ ਆਪਾਂ ਜਿਵੇਂ ਵੀ ਇਹਦਾ ਹੱਲ ਹੁੰਦਾ ਉਸ ਹਿਸਾਬ ਨਾਲ ਕਰਾਂਗੇ। ਜੇ ਜ਼ਿਆਦਾ ਟੁੱਟਿਆ ਹੋਇਆ ਤਾਂ ਆਪਾਂ ਇਹਨਾਂ ਨੂੰ ਬਾਈ ਨੂੰ ਜਵਾਬ ਦੇ ਦਾਂਗੇ ਵੀ ਬੋਰ ਹੋਰ ਨਵਾਂ ਕਰਾ ਲਓ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ 97817 54490।